ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਜਾਣ ਲੱਗੇ ਆ ਦਰਿਆ ਵੱਲ।
ਅੱਛਾ, ਚਲੋ। ਅੱਜ ਫਿਰ ਰਵਾਬ ਨੇ ਰਾਵੀ ਦਰਿਆ ਵਿਖਾਉਣਾ ਹੈ, ਹਨਾ?
ਹਾਂ।
ਤੇ ਕਿੱਥੇ ਆਇਆ ਇਹ ਤੇ ਦੱਸ ਦੇ।
ਅੱਜ ਅਸੀਂ ਆਏ ਆ ਕੱਕੜੀ। ਤੇ ਉੱਧਰ ਆ ਰਾਮ ਟਾਹਲੀ ਉੱਧਰ।
ਉਹ ਅੱਗੇ ਜਾ ਕੇ।
ਇੱਥੋਂ ਇਹ ਦਿਖਣ ਨਹੀਂ ਡਿਆ ਸਹੀ ਤਰ੍ਹਾਂ।
ਗੁਰਦੁਆਰਾ ਸਾਹਿਬ ਨਹੀਂ ਦਿਖਦੇ ਪਏ।
ਤੇ ਮੋਰ ਵੀ ਹੁੰਦੇ ਉਸ ਤਰ੍ਹਾਂ।
ਆਹੋ, ਉਹ ਵੀ ਦਿਖਣਗੇ।
ਮੋਰ ਨਾ ਉਹ ਵਾਲੀਆਂ ਪੈਲੀਆਂ 'ਚ ਹੁੰਦੇ ਆ ਇੱਥੇ, ਇੱਥੇ।
ਆਹ ਹੀ ਸਾਗਵਾਨ।
ਹਾਂ, ਇਹ ਸਾਗਵਾਨ ਦਾ ਦਰਖਤ ਹੈ। ਇਹ ਅਨਾਰਾਂ ਦਾ। ਲੱਗੇ ਵੀ ਜੇ ਹੋਵੇ।
ਲੱਗੇ ਆ ਪਰ ਸੜ ਗਏ ਆ।
ਹਾਂ, ਹਨਾ? ਹਾਂ।
ਉਹ ਸੜੇ ਆ ਪੁਰਾਣੇ।
ਆਹੋ, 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 ਪੁਰਾਣੇ ਆ। ਆਹ ਅਮਰੂਦ।
ਘੋਂਸਲਾ।
ਉਹ ਘੋਂਸਲਾ ਨਹੀਂ ਆ, ਉਹ ਹੈਗਾ ਭੂੰਡ, ਉਹਨਾਂ ਦੀ ਖੱਖਰ ਏ। ਛੇੜ ਨਾ ਦਵੀਂ, ਮੁੜ ਕੇ ਭੱਜਿਆ ਵੀ ਨਹੀਂ ਜਾਣਾ। ਆ ਪਿੱਪਲ ਕਿੱਥੇ ਜੇ? ਹਾਂ, ਲੱਗਣ ਤੇ ਡਿਆ ਵਾ।
ਹਾਂ।
ਆ ਵੀ ਅਮਰੂਦ ਬੜੇ ਮੇਰੇ ਹਿਸਾਬ ਨਾਲ।
ਦਰਖਤ ਹੀ ਬੜੇ ਲਾਤੇ।
ਕੀ ਆ?
ਮੇਰੇ
ਹਾਂ, ਕੀ ਆ?
ਉੱਥੋਂ ਵੇਖੋ, ਹੁਣ ਦਿਖਦਾ ਰਾਮ ਟਾਹਲੀ ਸਾਹਿਬ।
ਆਹ, ਇੱਧਰ ਗੁਰਦੁਆਰਾ ਸਾਹਿਬ।
ਰਾਮ ਟਾਹਲੀ ਸਾਹਿਬ ਵਿੱਚ ਨਾ ਬੜਾ ਕੁਝ ਸਹੀ ਬਣਿਆ, ਜਿਸ ਤਰ੍ਹਾਂ ਕਿ ਕੋਈ ਟੂਰਿਸਟ ਆਉਂਦਾ ਏ, ਉਹਦੇ ਵਾਸਤੇ ਕਮਰੇ ਵੀ ਬਣੇ ਨੇ। ਜੇ ਕਿਤੋਂ ਕੋਈ ਦੂਰੋਂ
ਸੰਗਤ ਵਾਸਤੇ ਬੇਟੇ ਉੱਥੇ, ਜਿਹੜੇ ਵੀ ਉੱਥੇ ਦਰਸ਼ਨ ਕਰਨ ਆਉਂਦੇ ਨਾ ਗੁਰਦੁਆਰਾ ਸਾਹਿਬ ਲਈ। ਆਹ ਅੰਬ ਦਾ ਦਰਖਤ ਆ। ਤੇ ਆਹ ਕਿਹੜਾ ਦਰਖਤ ਆ ਉਹ ਜਿਹੜਾ ਵੱਡਾ ਜਿਹਾ?
ਇਹ ਦੋ ਦਰਖਤ ਆ, ਇੱਕ ਨਹੀਂ, ਦੋ ਆ।
ਇੱਕ ਕੀ ਹੈ?
ਇੱਕ ਥੱਲੇ ਤੂਤ ਵੀ ਸਟਾਰਟ ਹੋਇਆ, ਉੱਤੇ ਜਾਮਨ।
ਜਾਮਨੂ ਆ ਪਹਿਲਾਂ। ਜਿਹੜਾ ਪਰਲਾ ਏ ਨਾ, ਉਹ ਮੈਨੂੰ ਯਾਦ ਨਹੀਂ ਆਉਂਦਾ, ਇਹਨੂੰ ਕੀ ਆਂਹਦੇ ਆ? ਆਹੋ, ਬਹੁਤ ਜ਼ਿਆਦਾ ਲੰਬਾ ਹੁੰਦਾ ਹੈ। ਹਾਂਜੀ।
ਇਹਦੀ ਬੜੀ।
ਜਾਮਨੂ ਦੀ? ਆਹ ਵਾਲਾ ਦਰਖਤ ਜਿਹੜਾ।
ਆਹ ਥੋੜਾ ਜਿਹਾ ਘੱਟ ਥਿੱਕੇ, ਪਰ ਆਹ ਜ਼ਿਆਦਾ ਥਿੱਕੇ ਆ।
ਇਹ ਬਹੁਤ ਹੀ ਜ਼ਿਆਦਾ।
ਇਹ ਕਿਹੜਾ ਆ?
ਇਹ ਪਤਾ ਨਹੀਂ ਮੈਨੂੰ ਹੁਣ ਯਾਦ ਭੁੱਲ ਗਿਆ ਜੇ ਇਹਦਾ।
ਮੋਬਾਈਲ ਤੇ ਵੀ।
ਤੁਹਾਨੂੰ
ਹੈ ਬਹੁਤ ਉੱਚਾ ਇਹ ਦਰਖਤ।
ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਨਾ, ਉੱਥੋਂ ਤੱਕ ਮੇਰੇ ਮਾਮਿਆਂ ਦੀ ਪੈਲੀਆਂ।
ਅੱਛਾ, ਠੀਕ ਹੈ।
ਬੜੀਆਂ 50 ਕਿੱਲੇ ਨੇ।
ਅੱਛਾ।
ਹਿਸਾਬ ਲਾ ਲਓ ਕਿੰਨੇ।
ਨਹੀਂ ਨਹੀਂ, ਇੱਧਰ ਦੀ ਨਹੀਂ ਚੜਿਆ ਜਾਣਾ, ਆਪਾਂ ਨੂੰ ਉਧਰ ਜਾਣਾ ਪੈਣਾ। ਜਰਾ ਧਿਆਨ ਨਾਲ ਰਵਾਬ, ਘਾਹ ਤੋਂ।
ਉਹ ਨਹੀਂ।
ਰਵਾਬ। ਔਰ
ਮੇਰੇ ਮਾਮਿਆਂ ਦਾ ਘਰ।
ਉੱਥੋਂ ਅਸੀਂ ਆਏ ਆ ਤੁਰ ਕੇ।
ਅਸੀਂ ਤਾਂ ਕਹਿੰਦੇ ਹਾਂ ਵੀ ਛੋਟਾ ਬਣਾਓ।
ਹਾਂ।
ਇਹ ਫੈਮਿਲੀ ਮੈਂਬਰ ਵੀ ਇੰਨੇ ਜ਼ਿਆਦਾ ਨਹੀਂ, ਪਰ ਫੇਰ ਤਾਂ ਉਹਨਾਂ ਨੇ ਬਣਾ ਲਿਆ ਵੱਡਾ।
ਚੱਲ, ਆ ਗੋਹੇ ਤੋਂ ਬਚ ਗਏ।
ਇੱਥੋਂ ਧਿਆਨ ਨਾਲ ਜਰਾ।
ਪਾਪਾ, ਆਦੀਵਾਸੀ। ਪਾਪਾ ਜੀ।
Ravnaaz.
ਪਾਪਾ, ਆਦੀਵਾਸੀ।
ਆਹੋ, ਇੱਕ ਰਵਾਬ ਦੀ ਵੀ ਗੱਲ ਆ।
ਅੱਛਾ।
ਸੀਕਰੇਟ ਆ ਸਾਡਾ ਦੋਵਾਂ ਦਾ।
ਸੀਕਰੇਟ ਆ ਤੁਹਾਡਾ।
ਸੀਕਰੇਟ ਆ। ਇਹ ਕਿਤਨਾ ਨਿੰਮਾਂ ਨੁੰਮਾਂ।
ਆਹੋ, ਆਹ ਨਿੰਮ ਆ।
ਹਾਂ, ਇਹ ਨਿੰਮ।
ਨਿੰਮਾਂ ਉੱਤੇ ਵੇਲਾਂ ਨਹੀਂ ਆ।
ਇਹ ਕਿਉਂਕਿ ਇੱਥੇ ਹੈ ਜੋ ਆ ਤੇ ਆਮ ਏ, ਜਿਹੜਾ ਕੋਈ ਡਿੱਗਦਾ
ਆ ਮੇਰੇ ਹਿਸਾਬ ਨਾਲ ਰਸੂੜਾ ਜਿਹਾ ਕੀ ਪਾਇਆ ਪਿਆ ਉੱਤੇ।
ਆਹੋ, ਆਹੋ, ਆਹੋ। ਕਿਉਂਕਿ ਇੱਥੇ ਤੇ ਜੋ ਵੀ ਡਿੱਗ ਗਿਆ, ਮੀਂਹ ਪੈਂਦੇ।
ਆ ਵੇ, ਆਪਾਂ ਆਹ
ਹਾਂ, ਆਹ ਕੀ ਨੇ?
ਕੈਕਟਸ।
ਇਹ ਆਪਣੇ ਤੇ ਪੰਜਾਬੀ ਚ ਆਖਦੇ ਨੇ ਛਿੱਤਰ ਠੋਹ।
ਅੱਛਾ।
ਇਹ ਕੈਕਟਸ ਨੇ, ਅੰਗਰੇਜ਼ੀ ਵਿੱਚ ਕੈਕਟਸ ਆਂਹਦੇ ਆ।
ਬਹੁਤ ਜ਼ਿਆਦੇ ਉੱਗੇ ਆ ਇੱਥੇ ਤੇ।
ਹਾਂ।
ਤੇ ਇਹਦੇ ਨਾ ਕੈਕਟਸ ਦਾ ਇੱਕ ਫਲ ਵੀ ਹੁੰਦਾ ਏ।
ਅੱਛਾ।
ਜਿਹੜਾ ਆਪਾਂ ਖਾ ਸਕਦੇ ਆ।
ਠੀਕ ਹੈ।
ਮਿੱਠਾ, ਬੜਾ ਜ਼ਿਆਦਾ ਜੂਸੀ ਵੀ ਹੁੰਦਾ।
ਅੱਛਾ, ਵਾਕਈ ਕਿੰਨੀਆਂ ਨਿੰਮ ਹੋਈਆਂ ਨੇ ਉੱਤੇ, ਹਨਾ?
ਬਹੁਤ ਚੀਜ਼ਾਂ।
ਮੈਂ ਤੇ ਸੋਚਣ
ਨਾ ਦਰਿਆ ਦਾ ਕਰਕੇ ਹੈਗਾ ਜੰਗਲੀ ਜਿਹਾ ਇਲਾਕਾ।
ਆਹੋ, ਇੱਕ ਨਾ ਮੀਂਹ ਪੈਣ ਕਰਕੇ ਹੋ ਗਿਆ। Ravnaaz ਵੇਖ ਲਓ, ਸਭ ਤੋਂ ਤੁਹਾਡੇ ਤੋਂ ਅੱਗੇ ਆ।
ਮੰਮਾ।
ਭਾਵੇਂ ਅੱਗੋਂ ਗੋਹ ਨਿਕਲ ਕੇ ਖਾ ਜੇ।
ਵੇਖੋ, ਉਹ ਕਿੰਨੀ ਸਪੀਡ ਦੇ ਨਾਲ ਤੁਰਦੀ ਹੈ।
ਮੰਮਾ।
ਹਾਂਜੀ।
ਮੇਰੀ ਗੱਲ ਸੁਣੋ, ਮੈਂ ਤਾਂ ਸੋਚਣ ਦਾ ਆਹ ਜਿਹੜਾ ਕੈਕਟਸ ਆ, ਉਹ ਇੱਕ ਤੋੜ ਕੇ ਲੈ ਆਇਆ ਘਰੇ।
ਅੱਛਾ, ਕਾਹਦੇ ਲਈ?
ਮੈਂ ਉਹਦਾ ਫਲ ਕੱਢ ਕੇ ਖਾਊਂਗਾ।
ਠੀਕ ਹੈ।
ਬੜਾ ਜ਼ਿਆਦਾ ਸਵਾਦ ਹੁੰਦਾ।
ਕਿਹੜੀ ਸਿਵਲਾਈਜੇਸ਼ਨ ਸੀ ਇਸ ਦਰਿਆ ਦੇ ਕੰਢੇ ਤੇ?
ਹੜੱਪਾ।
ਹੜੱਪਾ।
ਹੜੱਪਾ ਉਹ Ravi ਦੇ ਇੱਥੇ ਸੀ?
ਨਹੀਂ।
ਨਾ, ਉਹ ਪਾਕਿਸਤਾਨ ਚ।
ਉਹ ਪਾਕਿਸਤਾਨ ਚ।
ਲਾਹੌਰ ਵਿੱਚ ਸੀ। ਆ ਗਿਆ ਮੈਨੂੰ ਯਾਦ, ਉਹ ਲਾਹੌਰ ਵਿੱਚ ਸੀ।
Ravnaaz ਨੂੰ ਕੋਈ ਜ਼ਿਆਦਾ ਛੇਤੀ ਨਹੀਂ ਆ।
ਉਹਨੂੰ ਤਾਂ ਐ ਜਿਸ ਤਰ੍ਹਾਂ ਪਹਿਲਾਂ ਪਤਾ ਹੁੰਦਾ।
ਪਤਾ ਹੁੰਦਾ ਵੀ ਇੱਧਰ ਨੂੰ ਜਾਣਾ।
ਉਹ ਆਉਂਦੀ ਰਹੀ ਹੈ ਨਾ।
ਪਤਾ ਆ ਇੱਥੇ।
ਉੱਥੋਂ ਦੱਸਾਂ, ਉੱਥੋਂ ਚੰਗੀ ਤਰ੍ਹਾਂ ਦੀਂਹਦਾ ਦਰਿਆ। ਤੇ ਉਹ ਤਾਂ ਕਰਕੇ ਮੋੜ ਕੇ ਉਧਰੋਂ ਦਰਿਆ ਲੱਗ ਜਾਂਦਾ।
ਥੋੜਾ ਉਹਨੂੰ
ਕਹਿੰਦੇ ਪਾਣੀ ਵੀ ਆਇਆ, ਉਹ ਵੀ ਵੇਖਾਂਗੇ ਕਿੰਨਾ ਕੁ ਆਇਆ ਆਪਣਾ।
ਆਹੋ, ਆਂਹਦੇ ਪਾਣੀ ਫੇਰ ਦੁਬਾਰਾ ਛੱਡਿਆ।
ਪਾਣੀ ਜ਼ਹਿਰੀਲਾ ਬੜਾ ਹੋ ਗਿਆ।
ਇਹਨੂੰ ਨਾ, ਇਹਨੂੰ ਰੋਕੋ, ਕਿਉਂਕਿ ਪਤਾ ਨਹੀਂ ਹੁੰਦਾ ਕਿਸੇ ਚੀਜ਼ ਦਾ ਨਿਕਲ ਕੇ ਬਾਹਰ ਕਿਹੜੇ ਵੇਲੇ ਆ ਜਾਣਾ।
ਆ ਜਾ, ਆ ਜਾ।
ਤੇ ਥੋੜ੍ਹਾ ਇਹਨੂੰ ਆਪਣੇ ਨਾਲ ਨਾਲ ਰੱਖੋ।
ਆਂਹਦੀ ਨੋ ਨੋ।
ਨੋ ਨੋ ਤੇ ਬੜਾ ਉਹਨੂੰ ਆਉਂਦਾ ਏ। ਅੱਗੋਂ ਮੋਟਰਸਾਈਕਲ ਵੀ ਆਉਂਦੇ ਆ ਜੀ।
ਆਹ ਵੀ ਪੈਲੀ ਸਜਾਵਲ ਕੀ?
ਹਾਂਜੀ, ਆਹ ਵੀ, ਆਹ ਗੁਰਦੁਆਰਾ ਸਾਹਿਬ।
ਹਾਂ। ਇੱਕ ਆਹ ਵੀ ਘਾਟੀ ਬਣੀ।
ਆਹੋ, ਇਹ ਪਰ ਇਹ ਜ਼ਿਆਦਾ ਘੋਰ ਜਿਹਾ ਪਿਆ ਨਾ ਇੱਥੇ।
ਬੜਾ ਚਿਰ ਹੋ ਗਿਆ ਅਸੀਂ ਇੱਥੇ ਗਏ ਹਾਂ ਨਾ, ਅਸੀਂ ਬੜਾ ਦੂਰ ਚਲੇ ਗਏ ਹਾਂ ਮੇਰੇ ਨਾਲ।
ਜਦੋਂ ਗਰਮੀਆਂ 'ਚ ਨਹੀਂ ਸੀ ਆਏ, ਤੇ ਸਾਰੇ ਜਾਣੇ, ਨਾਜ ਉਦੋਂ ਨਿੱਕੀ ਜਿਹੀ ਸੀਗੀ, ਤੇ ਸਾਰੇ ਜਾਣੇ ਆਹੋ ਇੱਥੇ ਸੜਕ ਤੇ ਸੈਰ ਕਰਨ ਆਉਂਦੇ ਹੁੰਦੇ ਸੀ।
ਸੈਰ ਕਰਨ।
Ravnaaz, ਇੱਧਰ ਬੇਟੇ।
ਆਂਹਦੇ ਵੀ ਇਹ ਪਾਣੀ ਪੂਣੀ ਆਉਣ ਕਰਕੇ ਨਾ ਸੱਪ ਬੜੇ ਆਉਣ ਲੱਗ ਪਏ।
ਮੇਰੀ ਗੱਲ ਸੁਣ। ਆਹ ਇੱਥੇ ਜਦੋਂ ਅਸੀਂ ਗਏ ਹਾਂ ਨਾ, ਉੱਥੇ ਦਰਿਆ ਦੇ ਪੱਥਰ ਵੀ ਸੀ।
ਅੱਛਾ, ਅੱਛਾ।
ਜੇ ਅੱਜ
ਆਪਾਂ ਆਹ ਇੱਥੋਂ ਅੱਗੋਂ ਵੇਖਦੇ ਆਂ, ਜੇ ਉੱਪਰ ਚੜ੍ਹਨ ਵਾਲਾ ਕੋਈ ਰਸਤਾ ਹੋਇਆ।
ਹੈਗਾ ਸੀ ਉਦੋਂ ਜਦੋਂ ਆਇਆ।
ਅੱਛਾ, ਉੱਧਰ ਵੀ ਤੁਸੀਂ ਆਏ ਹੋ ਵੇਖਣ?
ਆਹੋ।
ਤੁਹਾਨੂੰ ਨਾ ਆਦੀਵਾਸੀ ਇੱਕ ਬੜੇ ਹਾਸੇ ਵਾਲੀ ਗੱਲ ਆ। ਤੁਹਾਨੂੰ ਬਾਅਦ ਚੋਂ ਦੱਸੂਗਾ।
ਅੱਛਾ।
ਇਹ ਜਦੋਂ ਮੈਂ
ਰਵਾਬ ਬਣਿਆ ਸੀ, ਆਦਿ ਮਾਨਵ ਬਣਿਆ। ਇੱਥੋਂ ਦੀ ਗੱਲ ਹੈ ਹਨਾ, ਐਸੇ ਸਪੌਟ ਦੀ?
ਇੱਥੋਂ ਦੀ?
ਹਾਂ।
ਅੱਛਾ, ਅੱਛਾ। ਠੀਕ ਹੈ। ਰਵਾਬ, ਅੱਗੇ ਵੇਖ ਬੇਟੇ।
ਆਹ ਪੱਠੇ ਉਹਨਾਂ ਦੇ?
ਰਵਾਬ, ਅੱਗੇ ਵੇਖ। ਨਹੀਂ, ਇਹ ਉੱਥੋਂ ਖਤਮ ਹੋ ਜਾਂਦੀ ਹੈ ਪੈਲੀ ਉਹਨਾਂ ਦੀ। ਆਹ ਅੱਗੋਂ ਹੋਰ ਕਿਸੇ ਆਹ ਜਿੰਨੀ ਉੱਚੀ ਉੱਚੀ ਹਾਂ, ਜਿੰਨਾ ਉੱਚੀ ਜਗ੍ਹਾ ਹੈ ਨਾ, ਉੱਥੋਂ ਸਿੱਧਾ ਉੱਚੀ ਪੈਲੀ ਹੈ।
ਹਿਸਾਬ ਨਾਲ ਦਰਿਆ। ਜਿਹਾ ਵਾਲਾ ਹਿਸਾਬ ਆ ਤੇ।
Ravnaaz.
ਚੜ੍ਹਿਆ ਨਹੀਂ ਜਾਣਾ ਤਾਂ।
ਵੇਖ ਲਿਓ, ਖਿੱਚ ਧਰੂ ਕੇ ਚੜ੍ਹਾ ਦਿਓ।
ਚੜ੍ਹਾਈ ਬੜੀ ਹੈ।
ਅੱਛਾ।
ਆਹਾਂ।
ਇਹ ਮੇਰਾ ਇੱਕ ਜਿਤਨਾ
ਨਹੀਂ, ਐਡੀ ਕੋਈ ਗੱਲ ਨਹੀਂ ਆ, ਜੇ ਮੈਂ ਚੜ੍ਹ ਸਕਦੀ ਹਾਂ, ਮੰਮੀ ਨੂੰ ਕੀ।
ਮੰਮੀ ਨੂੰ ਅੱਗੇ ਲਾ ਕੇ ਤੇ ਧੱਕਾ ਲਾਈ ਜਾਂਦੇ।
ਨਹੀਂ।
ਆਹ ਵੇਖੋ Ravnaaz ਕਿੱਧਰ ਗਈ। ਇਹਨੂੰ ਚੁੱਕ ਲਓ, ਚੁੱਕ ਲਓ, ਕੰਡੇ ਹੋਣੇ ਜੇ। ਚੱਲ ਰਬਾਬ।
ਚਲੋ ਰਬਾਬ।
ਵਾਹਿਗੁਰੂ।
ਵੇਟ। ਚਲੋ, ਆ ਜਾਓ।
ਹਾਏ ਤੁਹਾਡੇ ਸੀ। ਬੱਲੇ ਬੱਲੇ।
ਇੱਧਰ ਵੇਖੋ, ਇੱਧਰ ਵੇਖੋ ਇੱਕ
ਅੱਗੋਂ ਫੜਾਂ ਹੱਥ ਮੈਂ? ਲਿਆਓ।
ਅੰਬੜੇ, ਮੈਨੂੰ ਸਾਹ ਹੀ ਚੜ੍ਹ ਗਿਆ।
ਇੱਧਰ ਵੇਖੋ, ਇੱਥੇ।
ਮੋਰਚੇ।
ਆਹ ਵੇਖੋ ਮੋਰਚਾ।
ਆਹ ਵੇਖੋ ਮੋਰਚਾ।
ਇਹਦੇ ਅੰਦਰ ਅਸੀਂ
ਬੱਲੇ ਬੱਲੇ, ਦਰਿਆ ਤੇ ਬੜਾ ਤਗੜਾ।
ਇੱਧਰ ਆ ਜਾਓ।
ਹਾਂ।
ਚਲੋ।
ਪਹਿਲਾਂ ਇੱਥੇ ਨਹੀਂ ਹੁੰਦਾ ਸੀ।
ਉਹ ਜਿਹੜਾ ਕੀ ਉਹ ਫੌਜੀਆਂ ਦੇ ਆ ਕੁਛ। ਹਾਏ। ਉਹ ਮਨਵੀਰ, ਸਾਰਾ ਦਰਿਆ ਹੀ, ਸਾਰਾ ਦਰਿਆ ਹੀ ਆ।
ਹਾਂਜੀ।
ਬੱਲੇ ਬੱਲੇ।
ਮੈਂ ਇੱਧਰ ਆ।
ਪਾਣੀ ਤੇ ਅੱਗੇ ਨਾਲੋਂ ਘਟ ਗਿਆ।
ਪਾਣੀ ਘਟ ਗਿਆ। ਉਹ ਵੇ ਨਾ, ਤਾਂਹ ਤੱਕ, ਉੱਥੋਂ ਤੱਕ ਪਾਣੀ ਚੜ੍ਹਿਆ।
ਨੂੰ ਨਾ ਡਿੱਗੀ।
ਉਹ ਵੇਖੋ ਝੋਨੇ ਜਿੱਥੋਂ ਜਿੱਥੋਂ ਖਰਾਬ ਹੋਏ ਆ।
ਉਹ ਉਧਰ ਲੋਕਾਂ ਦੇ ਹੋ ਗਏ ਖਰਾਬ।
ਹਾਂ।
ਪਹਿਲਾਂ ਇੱਧਰ ਵੀ ਕਹਿੰਦੇ ਉੱਤੇ ਹੀ ਐ ਤੇ ਪਾਣੀ।
ਅੱਛਾ।
ਉਹਦੇ ਉਹ ਜਿੰਨਾ ਸਾਰਾ ਡੁੱਬ ਗਿਆ।
ਆਹ ਵੇਖ ਡੁੱਬਿਆ। ਉਹ ਤੋਂ ਕਲਰ ਬਦਲਿਆ ਸਾਰਾ।
ਸਾਡੇ ਨਾ ਪਹਿਲਾਂ ਆ ਤਾਂ ਹੁਣ ਆ ਇੱਥੋਂ ਪੱਕਾ ਹੋ ਗਿਆ ਨਾ ਸਾਰਾ। ਪਹਿਲਾਂ ਇੱਕ ਵਾਰ ਜਦੋਂ ਜ਼ਿਆਦਾ ਪਾਣੀ ਆਇਆ ਸੀ ਨਾ, ਉਹ ਕਾਫੀ ਟਾਈਮ ਦੀ ਗੱਲ ਆ, ਤੇ ਉਦੋਂ ਇੱਧਰ ਨੂੰ ਟੁੱਟ
ਇਹ ਪਾਕਿਸਤਾਨ ਦਾ ਪਰਲਾ ਪਾਸਾ ਹੋਣਾ।
ਨਹੀਂ, ਨਹੀਂ, ਉਹ ਤੇ ਗਾਂਹ ਅੱਗੇ ਆ, ਇਹ ਤੇ ਆਪਣੇ ਆ ਸਾਰੀ ਜ਼ਮੀਨ।
ਆਹ ਤਾਰਾਂ ਵਾ ਕਿਉਂ ਲਾਈਆਂ ਤੇ ਲੋਕ ਨਾ ਬਾਹਰ।
ਰਵਨਾਜ ਨੇ ਡਿੱਗ ਜਾਣਾ ਸੀ।
ਚਲੋ।
ਮੰਮਾ ਜੀ।
ਉਤਰੀਏ ਹੁਣ ਹੌਲੀ ਹੌਲੀ।
ਮੰਮਾ ਜੀ।
ਹਾਂਜੀ।
ਹੌਲੀ ਹੌਲੀ।
ਉੱਥੇ ਵੇਖੋ, ਉੱਥੇ ਸ਼ੂਟਿੰਗ ਪੋਸਟ, ਉੱਥੇ ਸ਼ੂਟਿੰਗ ਰੇਂਜ ਵੀ ਜੇ।
ਆਹੋ, ਆਹੋ।
ਤੇ ਉੱਥੇ ਵੇਖੋ।
ਬੇੜੀਆਂ ਵੀ ਲਾਈਆਂ ਉਹਨਾਂ।
ਬੇੜੀਆਂ ਉੱਥੇ।
ਵੱਡੇ ਬੇੜੇ ਵੀ ਆ ਹਨਾ ਦੋ।
ਆਹੋ।
ਉੱਥੇ ਇੱਕ ਮੋਟਰ ਬੋਟ ਜੇ ਉੱਥੇ, ਇਹ ਜਿਹੜੇ ਹੁੰਦੇ ਆ ਦੂਜੇ ਵਾਲੇ।
ਤੇਰੇ ਨਾਨੂ ਵਾਲੀ ਕਿੱਥੇ ਮੋਟਰ?
ਇਹ ਨਾਨੂ।
ਉਹ ਸਾਹਮਣੇ।
ਅੱਛਾ, ਉਧਰ ਆ।
ਉਹ ਉੱਥੇ ਬੇੜੀਆਂ ਵੀ ਲੱਗੀਆਂ ਨੇ। ਕਿੰਨਾ ਤੇਜ਼ ਪਾਣੀ ਜਾਣ ਡਿਆ ਹੁਣ ਵੀ ਨਾ। ਆਹ।
ਉਹ ਇਹਦਾ ਫੜੋ। ਉਹ ਨਾਲ ਹੀ।
ਅੱਛਾ, ਮੋਰਚੇ ਤੇ ਉਹ ਦਰਿਆ ਦੇ ਵਿੱਚ ਵੀ ਹੈਗੀ ਆ।
ਹਾਂ, ਜਿਹੜੀ ਆ, ਹਾਂ, ਸਾਰੀ ਆਪਣੀ ਜ਼ਮੀਨ ਇੱਧਰ ਦੀ ਇੰਡੀਆ ਦੀ।
ਅੱਛਾ।
ਉਹ ਤੋਂ ਗਾਂਹ ਆ ਸਾਰਾ।
ਮੂਰਤੀ ਦੇ ਅੰਦਰ ਜਾ ਕੇ ਵੇਖੀਏ।
ਨਹੀਂ, ਨਹੀਂ, ਅੰਦਰ ਨਹੀਂ ਜਾਣਾ।
ਹਾਂ ਨਾਜੂ, ਕਿੱਥੇ ਦਰਿਆ?
ਨਾਜ?
ਹਾਂ, ਸੱਪ ਵਾਂਗੂ ਆਉਣ ਡਿਆ ਤੇ ਵਿੰਗਾ ਟੇਢਾ ਹੋ ਕੇ, ਜਿਸ ਤਰ੍ਹਾਂ ਸੱਪ ਤੁਰਦੇ।
ਏਦਾਂ ਹੀ, ਏਦਾਂ ਹੀ।
ਉਹ ਵੇਖ, ਉੱਧਰੋਂ ਆਣ ਕੇ।
ਸੱਪ ਦੀ ਤੋਰ ਆਇਆ।
ਹਾਂ, ਸੱਪ ਦੀ ਤੋਰ। ਅੱਛਾ, ਜਿਹੜੀ ਕਾਹੀ ਕੂਹੀ ਆ, ਸਾਰਾ ਹੀ ਇਹੋ ਹੀ ਦਰਿਆ ਹੀ ਆ।
ਪਾਣੀ। ਆਹ ਵੇਖੋ ਲਾਈਟ ਜਾਣ। ਆਹ ਵੇਖੋ ਰਵਨਾਜ ਪਹੁੰਚ ਵੀ ਗਏ।
ਪੈ ਜਾ। ਮੇਰੀ ਬਾਜੀ ਲੱਗਦੀ ਆ।
ਧਿਆਨ ਨਾਲ ਰਬਾਬ। ਹਾਂ, ਮੋਰ ਦੀ ਆਵਾਜ਼ ਆਉਂਦੀ। ਹਾਂ, ਚਲੋ।
ਚਲੋ ਆ ਜੀ।
ਚਲੋ, ਚਲੋ, ਧਿਆਨ ਨਾਲ। ਮੀਂਹ ਪਿਆ ਵਾ ਤੇ ਮਿੱਟੀ।
ਮੈਂ ਵੀ ਰਿੜ੍ਹਦਾ ਜਾਣਾ ਏ।
ਹੇਠ ਉੱਤੇ ਭਲਾ ਸਾਰੇ ਪਏ ਹੋਏ।
ਮੰਮੀ ਨੇ ਸਾਰਿਆਂ ਨੂੰ
ਨਹੀਂ, ਨਹੀਂ, ਥੋੜ੍ਹਾ ਜਿਹਾ ਹੌਸਲੇ ਨਾਲ। ਕੋਈ ਗੱਲ ਨਹੀਂ ਬੇਟੇ, ਚਲੋ ਤੁਸੀਂ।
ਦਰਿਆ ਤੇ ਵੇਖਿਆ ਗਿਆ।
ਭਾਵੇਂ ਆਪਾਂ ਤਾਰੇ ਨਾ ਵੇਖੀਏ। ਦਰਿਆ ਵੇਖਿਆ ਗਿਆ।
ਨਾਜੂ।
ਹੁਣ ਚੱਲੀਏ ਵਾਪਸ ਘਰ ਨੂੰ। ਹੁਣ ਆਪਾਂ ਉਹ ਉੱਥੇ ਜਾਣਾ।
ਉਹ ਸ਼ੈੱਡ ਕੋਲ। ਆਹ ਵੀ ਬੜੇ ਬੜੇ।
ਆਹ, ਰਾਮ ਟਾਹਲੀ ਸਾਹਿਬ।
ਦਰਿਆ ਵਿੱਚ ਕਿੱਡੀਆਂ ਕਿੱਡੀਆਂ ਮੱਛੀਆਂ ਹੋਣਗੀਆਂ, ਐਡੀਆਂ ਐਡੀਆਂ ਹੋ ਗਈਆਂ।
ਤੇ ਹੋਰ ਹੁੰਦੀਆਂ, ਡੋਲਫਿਨ ਵੀ ਹੁੰਦੀਆਂ।
ਨੋ, ਰਵਨਾਜ।
ਫੜ ਲਓ।
ਚਲੋ, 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 ਵੇਖਿਆ? ਜਿੱਥੇ ਮਿੱਟੀ ਤੇ ਰੇਤ, ਉੱਥੇ ਰਵਨਾਜ।
ਹਾਂ। ਇਹਨੇ ਕੀ ਉਹ ਮਿੱਟੀ ਵਾਜਾਂ ਮਾਰਦੀ ਫਿਲਮ ਵੇਖੀ, ਤਦ ਕਰਕੇ ਮਿੱਟੀ ਨਾਲ ਜ਼ਿਆਦਾ ਪਿਆਰ ਕਰਦੀ ਆ।
ਇਹਨੂੰ ਮਿੱਟੀ ਵਾਜਾਂ ਜ਼ਿਆਦਾ।
ਇਹਨੂੰ ਮਿੱਟੀ ਵਾਜਾਂ ਮਾਰਦੀ।
ਹਾਏ, ਕੰਡੇ, ਆਓ। ਹਾਏ।
ਚਲੋ, ਚਲੋ।
ਰਬਾਬ ਬੇਟੇ, ਸਾਰੇ ਇੱਥੇ ਕੰਡੇ ਨੇ।
ਸਾਡਾ vlog and. Please like, share ਤੇ ਸਬਸਕ੍ਰਾਈਬ ਤੇ ਕਰਿਓ।
ਕਰਿਓ। ਹਾਂ।
ਤੇ ਬਾਏ।
ਬਾਏ।